ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਪੰਚਮ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਨਾਮ ਕੇ ਜਹਾਜ਼, ਸਤਿਗੁਰੂ ਜੀ ਆਸਾ ਰਾਗ ਵਿੱਚ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਸਤਿਗੁਰਾਂ ਦੇ 61 ਸ਼ਬਦ ਸੰਪੂਰਨ ਹੋਏ। ਅਗਲਾ ਸ਼ਬਦ 386 ਅੰਗ ਤੇ ਸੁਭਾਇਮਾਨ ਹੈ। ਆਪਣੀ ਰਸਨਾ ਤੋਂ ਭਾਈ ਸਤਿਗੁਰੂ ਜੀ ਸ਼ਬਦ ਉਚਾਰਨ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ। ਜਾ ਕੈ ਸਿਮਰਨ ਸੂਖ ਨਿਵਾਸ, ਭਈ ਕਲਿਆਣ ਦੁਖ ਹੋਵਤ ਨਾਸ। ਅਨੰਦ ਕਰੋ ਪ੍ਰਭ ਕੇ ਗੁਣ ਗਾਵੋ, ਸਤਿਗੁਰ ਆਪਣਾ ਸਦ ਸਦਾ ਮਨਾਵੋ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਪੰਚਮ ਪਾਤਸ਼ਾਹ ਜੀ ਸ਼ਬਦ ਆਰੰਭ ਕਰਦੇ ਹੋਏ ਯਾਸੂ ਮੁਖ ਦੁਆਰਾ ਸ਼ਬਦ ਦੀ ਆਰੰਭਤਾ ਕਰਦੇ ਹਨ। ਪਾਤਸ਼ਾਹ ਜੀ ਬਚਨ ਕਰਦੇ ਹਨ, ਜਾਂ ਕੈ ਸਿਮਰਨ ਸੂਖ ਨਿਵਾਸ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਪ੍ਰਭੂ ਦਾ, ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਜਦੋਂ ਕੋਈ ਜਗਿਆਸੂ, ਕੋਈ ਪ੍ਰਾਨੀ ਉਹ ਪਰਮਾਤਮਾ ਨੂੰ ਇੱਕ ਰਸ ਪ੍ਰਭੂ ਦੇ ਉਪਦੇਸ਼ ਦੁਆਰਾ ਉਹਦਾ ਸਿਮਰਨ ਕਰਦਾ ਹੈ, ਤੇ ਮਹਾਰਾਜ ਜੀ ਕਹਿੰਦੇ ਸਦਾ ਹੀ ਹਿਰਦੇ ਵਿੱਚ ਸੁੱਖ ਦਾ ਨਿਵਾਸ ਹੁੰਦਾ ਹੈ, ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਹਿਰਦਾ ਸੁਖੀ ਹੁੰਦਾ ਹੈ, ਹਿਰਦੇ ਘਰ ਵਿੱਚ ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਭਈ ਕਲਿਆਣ ਦੁਖ ਹੋਵਤ ਨਾਸ। ਮਹਾਰਾਜ ਜੀ ਕਹਿੰਦੇ ਕਿਆ ਕਲਿਆਣ ਹੋ ਜਾਂਦੀ ਹੈ, ਦੁੱਖਾਂ ਵੱਲੋਂ ਨਿਵਰਤੀ ਮਿਲ ਜਾਂਦੀ ਹੈ। ਦੁੱਖ ਹੋਵਤ ਨਾਸ, ਮਨ ਜਿਹੜਾ ਉਹਨੂੰ ਸੁੱਖ ਮਿਲਦਾ, ਸ਼ਾਂਤੀ ਮਿਲਦੀ ਹੈ। ਤੇ ਮਹਾਰਾਜ ਜੀ ਕਹਿੰਦੇ ਦੁੱਖਾਂ ਦਾ ਨਾਸ ਹੁੰਦਾ, ਦੁੱਖਾਂ ਦੀ ਨਿਵਰਤੀ ਹੁੰਦੀ ਹੈ। ਆਨੰਦ ਕਰੋ ਰੱਬ ਕੇ ਗੁਣ ਗਾਵੋ, ਰਹਾਉ ਦੀ ਪੰਕਤੀ ਵਿੱਚ ਮਹਾਰਾਜ ਜੀ ਕੇਂਦਰੀ ਭਾਵ ਦਰਸਾਉਂਦੇ ਹਨ। ਆਨੰਦ ਕਰੋ ਪ੍ਰਭ ਕੇ ਗੁਣ ਗਾਵੋ। ਮਹਾਰਾਜ ਜੀ ਕਹਿੰਦੇ ਪ੍ਰਭੂ ਦੇ ਗੁਣ ਗਾਣ ਦੇ ਨਾਲ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਹੇ ਗੁਰਸਿੱਖੋ, ਮਹਾਰਾਜ ਜੀ ਕਹਿੰਦੇ ਗੁਰਮੁਖ ਪਿਆਰਿਓ, ਉਹ ਅਸਲੀ ਆਨੰਦ ਲੈਣਾ ਚਾਹੁੰਦੇ ਹੋ ਤਾਂ ਹਰੀ ਦੇ ਗੁਣਾਂ ਨੂੰ ਗਾਣਾ ਕਰੋ, ਉਹਦੀ ਬਾਣੀ ਨੂੰ, ਉਹਦੇ ਸ਼ਬਦ ਨੂੰ, ਉਹਦੇ ਸਿਮਰਨ ਨੂੰ ਕਰਨਾ ਕਰੋ, ਜਿਹਦੇ ਕਰਕੇ ਆਨੰਦ ਦੀ ਪ੍ਰਾਪਤੀ ਹੋਵੇਗੀ। ਮਨ ਜਿਹੜਾ ਉਹ ਆਨੰਦ ਵਿੱਚ ਆਵੇਗਾ। ਸਤਿਗੁਰ ਆਪਣਾ ਸਦ ਸਦਾ ਮਨਾਵੋ, ਸਦਾ ਹੀ ਆਪਣੇ ਸਤਿਗੁਰਾਂ ਨੂੰ ਮਨਾਉਣਾ ਕਰੋ। ਆਪਣੇ ਮਨ ਦੇ ਵਿੱਚ ਉਹ ਮਾਲਕ ਦੀ ਬਾਣੀ ਵਸਾ ਕੇ, ਉਹਦਾ ਸਿਮਰਨ ਕਰਕੇ, ਉਹਦੇ ਗੁਣ ਧਾਰਨ ਕਰਕੇ ਆਪਣੇ ਸਤਿਗੁਰਾਂ ਨੂੰ ਖੁਸ਼ ਕਰ ਲਓ, ਉਹਦੇ ਪਰਮਾਤਮਾ ਦੀ ਖੁਸ਼ੀ ਪ੍ਰਾਪਤ ਕਰ ਲਓ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ ਜੀ, ਸਤਿਗੁਰ ਕਾ ਸੱਚ ਸ਼ਬਦ ਕਮਾਵੋ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਸ਼ਬਦ ਦੀ ਕਮਾਈ ਕਰੋ ਭਾਈ। ਜਿਵੇਂ ਬਾਹਰਲੀ ਖੱਟੀ ਖੱਟਦੇ ਹਾਂ ਸਰੀਰਕ ਤੌਰ ਤੇ, ਸਰੀਰ ਵਾਸਤੇ ਕਮਾਈ ਕਰਦੇ ਹਾਂ, ਤੇ ਮਹਾਰਾਜ ਜੀ ਕਹਿੰਦੇ ਜੇਬਾਂ ਦੇ ਨਾਲ ਇਹ ਖੱਟੀ ਖੱਟੀ ਜਾਂਦੀ ਹੈ, ਨਾਮ ਜਪ ਕੇ, ਸ਼ਬਦ ਦੀ ਕਮਾਈ ਕਰਕੇ। ਤੇ ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਨੂੰ ਮਿੱਤਰ ਬਣਾਵੋ, ਉਹਦੇ ਨਾਲ ਮੇਲ ਬਣਾਵੋ, ਸਦਾ ਹੀ ਉਹਦੇ ਨਾਲ ਸ਼ਬਦ ਦੀ ਕਮਾਈ ਦੇ ਨਾਲ ਉਹਦੇ ਨਾਲ ਮੇਲ ਹੋ ਸਕਦਾ। ਥਿਰ ਘਰ ਬੈਠੈ ਪ੍ਰਭ ਆਪਣਾ ਪਾਵੋ। ਫਿਰ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਹੁੰਦੀ ਹੈ। ਥਿਰ ਘਰ ਦੇ ਵਿੱਚ ਨਾ, ਹਿਰਦੇ ਵਿੱਚ, ਹਿਰਦੇ ਘਰ ਦੀ ਗੱਲ ਕਰਦੇ ਆ ਪਾਤਸ਼ਾਹ ਜੀ, ਕਹਿੰਦੇ ਉਹ ਬੈਠਾ ਪਰਮਾਤਮਾ ਪ੍ਰਕਾਸ਼ ਹੋ ਜਾਂਦਾ। ਥਿਰ ਘਰ ਬੈਠੇ ਪ੍ਰਭ ਆਪਣਾ ਪਾਓ। ਘਰ ਬੈਠੇ ਹੀ ਮਹਾਰਾਜ ਜੀ ਕਹਿੰਦੇ ਦੀ ਪ੍ਰਾਪਤੀ ਹੋ ਜਾਂਦੀ ਹੈ ਪਰਮਾਤਮਾ ਦੀ, ਜਦੋਂ ਸਤਿਗੁਰੂ ਦੇ ਸ਼ਬਦ ਦੀ ਕਮਾਈ ਰਾਹੀਂ ਸ਼ਬਦ ਨੂੰ ਕੋਈ ਕਮਾਉਂਦਾ ਜਗਿਆਸੂ, ਕੋਈ ਗੁਰਸਿੱਖ, ਤੇ ਮਹਾਰਾਜ ਜੀ ਕਹਿੰਦੇ ਘਰ ਹਿਰਦਾ ਜਿਹੜਾ ਉਹਦੇ ਵਿੱਚ ਉਹ ਪ੍ਰਕਾਸ਼ ਹੁੰਦਾ ਹੈ। ਹਿਰਦੇ ਘਰ ਦੀ ਮਹਾਰਾਜ ਜੀ ਗੱਲ ਕਰਦੇ ਹਨ, ਥਿਰ ਘਰ ਬੈਠੇ ਪ੍ਰਭ ਆਪਣਾ ਪਾਓ। ਤੇ ਮਹਾਰਾਜ ਜੀ ਕਹਿੰਦੇ ਘਰ ਦੇ ਵਿੱਚੋਂ, ਹਿਰਦੇ ਦੇ ਵਿੱਚੋਂ ਹੀ, ਅੰਦਰੋਂ ਹੀ ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਪ੍ਰਭ ਪਰ ਪਰ ਕਾ ਬੁਰਾ ਨਾ ਰਾਖੋ ਚੀਤ। ਮਹਾਰਾਜ ਜੀ ਕਹਿੰਦੇ ਪਰਾਇਆ ਕਿਸੇ ਦਾ ਚਿੱਤ ਵਿੱਚ, ਮਨ ਦੇ ਵਿੱਚ ਕਿਸੇ ਪ੍ਰਤੀ ਮਹਾਰਾਜ ਜੀ ਕਹਿੰਦੇ ਗੁੱਸਾ ਨਾ ਰੱਖੋ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਾ ਭਾਈ ਮੀਤ। ਮਹਾਰਾਜ ਜੀ ਕਹਿੰਦੇ ਜਦੋਂ ਅਸੀਂ ਕਿਸੇ ਦਾ ਬੁਰਾ ਚਿੱਤਵਦੇ ਹਾਂ ਨਾ, ਕੋਈ ਵੀ ਜਗਿਆਸੂ, ਕੋਈ ਵੀ ਮਨੁੱਖ, ਮਹਾਰਾਜ ਜੀ ਕਹਿੰਦੇ ਪ੍ਰਾਨੀ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਕਿਸੇ ਦਾ ਬੁਰਾ ਮਨ ਦੇ ਵਿੱਚ ਰੱਖਦਾ, ਕਿਸੇ ਪ੍ਰਤੀ ਮਨ ਦੇ ਵਿੱਚ ਕੋਹੜ ਰੱਖਣਾ, ਵੈਰ ਰੱਖਣਾ, ਮਨ ਦੇ ਵਿੱਚ ਬੁਰਾ ਚਿਤਵਨਾ ਕਿਸੇ ਦਾ, ਤੇ ਮਹਾਰਾਜ ਜੀ ਕਹਿੰਦੇ ਉਹਦੇ ਨਾਲ ਆਪਣਾ ਮਨ ਵੀ ਦੁਖੀ ਹੁੰਦਾ, ਆਪਾਂ ਵੀ ਸੁੱਖ ਨਹੀਂ ਪਾ ਸਕਦੇ। ਜਦੋਂ ਅਸੀਂ ਕਿਸੇ ਦਾ ਮਾੜਾ ਸੋਚਦੇ ਹਾਂ, ਕਿਸੇ ਗਵਾਂਢੀ ਦਾ ਮਾੜਾ ਸੋਚ ਲਿਆ, ਕਿਸੇ ਜਗਿਆਸੂ ਦਾ, ਕਿਸੇ ਵੀ ਪ੍ਰਾਣੀ ਦਾ ਮਨ ਦੇ ਵਿੱਚ ਈਰਖਾ ਰੱਖਣੀ, ਮਾੜਾ ਸੋਚਣਾ, ਮਾੜਾ ਹਿਰਦੇ ਵਿੱਚੋਂ ਚਿਤਵਣਾ, ਮਹਾਰਾਜ ਜੀ ਕਹਿੰਦੇ ਬੁਰਾ ਕੰਮ ਹੈ। ਜਿਵੇਂ ਦਾ ਅਸੀਂ ਮਨ ਦੇ ਵਿੱਚ ਚਿਤਵਾਂਗੇ, ਉਵੇਂ ਦਾ ਸਾਡੇ ਨਾਲ ਵੀ ਵਰਤੇਗਾ, ਉਵੇਂ ਦਾ ਦੁੱਖ ਅਸੀਂ ਵੀ ਪਾਵਾਂਗੇ। ਉਹ ਪਰਮਾ ਕਿਸੇ ਵਾਲੀ ਬੁਰਾ ਚਿਤਵਨਾ ਮਹਾਰਾਜ ਜੀ ਕਹਿੰਦੇ ਦੁੱਖ ਦਾ ਕਾਰਨ ਬਣਦਾ। ਇਹ ਭਾਈ ਤੁਮ ਕੋ ਰਾਖੋ ਦੁੱਖ ਨਾਹੀ ਭਾਈ ਮੀਤ। ਮਹਾਰਾਜ ਜੀ ਕਹਿੰਦੇ ਜਦੋਂ ਕਿਸੇ ਪ੍ਰਤੀ ਚੰਗਾ ਸੋਚਦੇ ਹਾਂ, ਮਨ ਦੇ ਵਿੱਚ ਕਿਸੇ ਪ੍ਰਤੀ ਆਪਸੀ ਚੰਗਾ ਰੱਖਦੇ ਹਾਂ, ਚਿਤਵਦੇ ਹਾਂ, ਤੇ ਮਹਾਰਾਜ ਜੀ ਕਹਿੰਦੇ ਭਾਈ ਇਹ ਮਿੱਤਰ, ਇਹ ਵੀਰ, ਫਿਰ ਉਹ ਦੁੱਖ ਜਿਹੜਾ ਹੈ ਆਪਣਾ ਵੀ ਖਤਮ ਹੋ ਜਾਂਦਾ ਹੈ। ਜਦੋਂ ਕਿਸੇ ਲਈ ਮਾੜਾ ਸੋਚਦੇ ਹਾਂ, ਫਿਰ ਆਪਣਾ ਸਰੀਰ ਪੱਖੋਂ ਆਪਣਾ ਘਰ ਵੀ ਦੁਖੀ ਹੁੰਦਾ, ਹਿਰਦਾ ਦੁਖੀ ਹੁੰਦਾ, ਕਿਉਂਕਿ ਕਿਸੇ ਦਾ ਮਾੜਾ ਕਰਨਾ ਫਿਰ ਆਪਾਂ ਸੁਖੀ ਥੋੜ੍ਹਾ ਰਹਿ ਸਕਦੇ ਹਾਂ। ਜਦੋਂ ਕਿਸੇ ਦਾ ਕੋਈ ਮਾੜਾ ਕਰਦਾ, ਫਿਰ ਉਹ ਵੀ ਮਨੁੱਖ ਸੁਖੀ ਨਹੀਂ ਰਹਿੰਦਾ, ਉਹਨੂੰ ਵੀ ਦੁੱਖ ਪਾਉਣਾ ਪੈਂਦਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਭਾਈ ਇਹ ਮਿੱਤਰ ਇਹ ਵੀਰ ਜਨੋ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਮਹਾਰਾਜ ਜੀ ਕਹਿੰਦੇ ਜੇ ਕਿਸੇ ਲਈ ਸੁੱਖ ਸੋਚਾਂਗੇ, ਚੰਗਾ ਸੋਚਾਂਗੇ, ਫਿਰ ਅਸੀਂ ਵੀ ਦੁੱਖ ਤੋਂ ਬਚ ਜਾਵਾਂਗੇ। ਹਰ ਹਰ ਤੰਤ ਮੰਤ ਗੁਰ ਦੀਨਾ। ਇਹ ਮਹਾਰਾਜ ਜੀ ਕਹਿੰਦੇ ਹਰੀ ਜਿਹੜਾ ਉਹਦਾ ਤੰਤਰ ਮੰਤਰ ਹੈ ਸਾਡੇ ਕੋਲ ਨਾਮ। ਲੋਕੀ ਬਾਹਰੋਂ ਤੰਤਰ ਮੰਤਰ ਚਲਾਉਂਦੇ ਹਨ, ਟੂਣੇ ਕਰਦੇ ਹਨ, ਕੋਈ ਕਿਸੇ ਚਰਸਤੇ ਤੇ ਟੂਣਾ ਕਰ ਜਾਂਦਾ, ਕੋਈ ਕਿਸੇ ਰਸਤੇ ਤੇ ਕਰ ਜਾਂਦਾ ਟੂਣਾ, ਇਲਮ ਚਲਾਉਂਦੇ ਹਨ, ਕਾਲੇ ਇਲਮਾਂ ਵਰਤੋਂ ਕਰਦੇ ਹਨ। ਤੇ ਮਹਾਰਾਜ ਜੀ ਗੁਰਸਿੱਖ ਨੂੰ ਦੱਸਦੇ ਹਨ, ਕਹਿੰਦੇ ਇਹ ਗੁਰਸਿੱਖ ਭਾਈ ਮਿੱਤਰ, ਤੇਰੇ ਕੋਲ ਸੱਚੇ ਨਾਮ ਦਾ ਟੂਣਾ ਹੈ, ਸੱਚੇ ਨਾਮ ਦੀ ਬਰਕਤ ਹੈ। ਹਰ ਹਰ ਤੰਤ ਮੰਤ ਗੁਰ ਦੀਨਾ, ਸੱਚੇ ਨਾਮ ਦਾ ਮੰਤਰ ਗੁਰੂ ਦੇ ਬਖਸ਼ਦਾ, ਜਿੱਥੇ ਕੋਈ ਮੰਤਰ ਨਹੀਂ ਚੱਲਦਾ, ਸਾਰੇ ਫੇਲ ਹੋ ਜਾਂਦੇ ਹਨ। ਜਿਹਦੇ ਕੋਲ ਸੱਚੇ ਨਾਮ ਦਾ ਮੰਤਰ ਹੈ, ਸੱਚੇ ਨਾਮ ਦੀ ਸਿੱਖਿਆ ਹੈ, ਸੱਚੇ ਨਾਮ ਦਾ ਆਸਰਾ ਹਿਰਦੇ ਦੇ ਵਿੱਚ, ਉਹਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ। ਮਹਾਰਾਜ ਜੀ ਕਹਿੰਦੇ ਭਾਈ ਗੁਰਸਿੱਖ ਨੂੰ, ਭਗਤ ਨੂੰ, ਗੁਰਮੁਖ ਨੂੰ ਕਿਸੇ ਤੋਂ ਤੰਤਰ ਮੰਤਰ ਤੋਂ ਡਰਨ ਦੀ ਲੋੜ ਨਹੀਂ। ਜੇ ਉਹ ਮੰਤਰ ਚਲਾਉਂਦਾ, ਤੇਰੇ ਕੋਲ ਸੱਚੇ ਗੁਰੂ ਦਾ ਨਾਮ ਮੰਤਰ ਹੈ। ਮਹਾਰਾਜ ਜੀ ਕਹਿੰਦੇ ਉਹ ਤੇਰੀ ਰੱਖਿਆ ਕਰੇਗਾ, ਐਸੇ ਮੰਤਰਾਂ ਤੋਂ ਤੈਨੂੰ ਬਚਾਏਗਾ। ਇਹ ਤਾਂ ਉਹਨਾਂ ਵਾਸਤੇ ਜਿਹੜੇ ਜਪਦੇ ਨਹੀਂ, ਜਿਹੜੇ ਆਉਂਦੇ ਹੀ ਨਹੀਂ, ਉਹਨਾਂ ਤੇ ਲੋਕ ਕਾਲੇ ਇਲਮ ਛੱਡਦੇ ਹਨ, ਕੋਈ ਟੂਣਾ ਕਰਦਾ, ਕੋਈ ਕੁਝ ਕਰਦਾ, ਚਰਸਤਿਆਂ 'ਚ ਲੋਕ ਕਰ ਜਾਂਦੇ ਹਨ। ਇੱਥੇ ਵੀ ਚਰਸਤਾ ਕਈ ਵਾਰੀ ਪਿਆ ਹੁੰਦਾ ਟੂਣਾ, ਤੇ ਸਾਹਮਣੇ ਵਾਲੇ ਕਈ ਘਰ ਪੁੱਛ ਵੀ ਲੈਂਦੇ ਹਨ, ਬਾਬਾ ਜੀ ਦਾ ਕੀ ਕਰੀਏ, ਰੋਜ਼ ਲੋਕ ਇੱਥੇ ਦੀਵਾ ਜਗਾ ਜਾਂਦੇ ਹਨ, ਕੋਈ ਟੂਣਾ ਕਰ ਜਾਂਦਾ।
ਤੇ ਉਹਨਾਂ ਨੂੰ ਕਹੀਦਾ ਭਾਈ ਪਾਣੀ ਦੀ ਬਾਲਟੀ ਚੁੱਕੋ ਤੇ ਪਾ ਦਿਓ, ਸੁੱਚਾ ਪਾਣੀ ਲਓ, ਮਾਰੋ ਚੱਕ ਕੇ ਉੱਤੇ ਬਾਲਟੀ ਪਾਣੀ ਦੀ, ਕੁਝ ਵੀ ਨਹੀਂ ਵਿਗੜਦਾ। ਕਿਉਂਕਿ ਜੇ ਵਿਸ਼ਵਾਸ ਹੈ ਸੱਚੇ ਗੁਰੂ ਨਾਮ ਦੀ ਜੋਤ ਹੈ ਸਾਡੇ ਕੋਲ, ਨਾਮ ਦਾ ਆਸਰਾ ਓਟ ਹੈ, ਫਿਰ ਕੋਈ ਤੰਤਰ ਮੰਤਰ ਨਹੀਂ ਚੱਲਦਾ। ਜਦੋਂ ਅਸੀਂ ਵਹਿਮ ਕਰ ਲੈਂਦੇ ਨਾ, ਭਰਮ 'ਚ ਫਸ ਜਾਂਦੇ ਹਾਂ, ਯਾਰ ਕੀ ਹੋਏਗਾ ਅੱਜ। ਜਦੋਂ ਅਸੀਂ ਸਾਥ ਮਹਾਰਾਜ ਦਾ ਬਾਂਹ ਛੱਡ ਕੇ ਅਸੀਂ ਵਹਿਮ ਕਰ ਲੈਂਦੇ ਹਾਂ, ਸਤਿਗੁਰੂ ਦਾ ਆਸਰਾ ਛੱਡ ਦਿੰਦੇ ਹਾਂ, ਫਿਰ ਇਹ ਚੀਜ਼ਾਂ ਦਾ ਅਸਰ ਹੁੰਦਾ। ਜਦੋਂ ਸਤਿਗੁਰੂ ਦਾ ਆਸਰਾ ਸਾਡੇ ਕੋਲ, ਸੱਚੇ ਮਾਲਕ ਦਾ ਸੱਚਾ ਮੰਤਰ ਹੈ। ਮਹਾਰਾਜ ਗੁਰੂ ਅਰਜਨ ਦੇਵ ਜੀ ਖੁਦ ਕਹਿ ਰਹੇ ਹਨ, ਕਹਿੰਦੇ ਹਰ ਹਰ ਤੰਤ ਮੰਤ ਗੁਰ ਦੀਨਾ। ਕਹਿੰਦੇ ਸਾਡੇ ਕੋਲ ਤਾਂ ਹੀ ਤੰਤਰ ਮੰਤਰ ਹੈ ਸੱਚੇ ਨਾਮ ਦੀ ਕਮਾਈ ਦਾ। ਮਹਾਰਾਜ ਜੀ ਕਹਿੰਦੇ ਜਿੱਥੇ ਸਾਰੇ ਮੰਤਰ ਫੇਲ ਹੋ ਜਾਂਦੇ ਹਨ, ਇੱਥੇ ਆਪਾਂ ਨੂੰ ਉਦਾਹਰਨ ਵੀ ਮਿਲ ਜੇਗੀ। ਗੁਰੂ ਨਾਨਕ ਮਹਾਰਾਜ ਦੇ ਕਿਹੜਾ ਘੱਟ ਮੰਤਰ ਚਲਾਏ, ਮਰਦਾਨਾ ਜੀ ਨੂੰ ਭੇਡੂ ਬਣਾਤਾ। ਉੱਥੇ ਉਸ ਦੇਸ਼ 'ਚ ਮੰਤਰ ਬਹੁਤ ਸਨ, ਬੀਬੀਆਂ ਸਨ ਜਿਹੜੀਆਂ, ਉਹ ਵੀ ਕਾਲੇ ਇਲਮ ਚਲਾਉਂਦੀਆਂ ਸੀ। ਤੇ ਮਹਾਰਾਜ ਜੀ ਗਏ ਤੇ ਭੇਡੂ ਬਣਾਤਾ ਮਰਦਾਨੇ ਨੂੰ, ਦੇਖੋ ਕਾਲੇ ਇਲਮਾਂ ਦੇ ਨਾਲ ਭੇਡੂ ਬਣਾਤਾ ਸੀ। ਮਹਾਰਾਜ ਤੇ ਵੀ ਇੰਨੇ ਇਲਮ ਛੱਡੇ, ਤੰਤਰ ਮੰਤਰ ਛੱਡੇ, ਕਿਤੇ ਚੱਲਣੇ ਥੋੜਾ ਸੀ। ਦੁਨੀਆ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਜੀ ਸਰਬ ਕਲਾ ਸੰਪੂਰਨ ਸਨ, ਉਹਨਾਂ 'ਚ ਕੋਈ ਸ਼ਕਤੀਆਂ ਦਾ ਘਾਟਾ ਨਹੀਂ ਸੀ, ਸਾਰੀਆਂ ਕਲਾਂ ਸਾਰੀਆਂ ਸ਼ਕਤੀਆਂ ਸੀ ਗੁਰੂ ਨਾਨਕ ਮਹਾਰਾਜ 'ਚ, ਸਰਬ ਕਲਾ ਸੰਪੂਰਨ ਬਣ ਕੇ ਆਏ ਸੀ। ਸਵਈਆਂ 'ਚ ਆਪਾਂ ਪੜ੍ਹਦੇ ਹਾਂ। ਤੇ ਉੱਥੇ ਤੰਤਰ ਮੰਤਰ ਕਿੱਥੇ ਚੱਲਦੇ ਸੀ? ਮਹਾਰਾਜ ਜੀ ਤੇ ਛੱਡੇ, ਮਹਾਰਾਜ ਤੇ ਇਹਨਾਂ ਤੋਂ ਬਚਾਉਣ ਵਾਸਤੇ ਗਏ ਸੀ, ਲੋਕਾਂ ਨੂੰ ਕੱਢਣ ਵਾਸਤੇ ਬਾਹਰ, ਜਿਹੜੇ ਚੀਜ਼ਾਂ ਦਾ ਓਟ ਆਸਰਾ ਲੈਂਦੇ ਸੀ, ਉਹਨਾਂ ਨੂੰ ਭਰਮਾਂ ਚੋਂ, ਵਹਿਮਾਂ ਚੋਂ, ਕਾਲੇ ਇਲਮਾਂ ਚੋਂ ਬਾਹਰ ਕੱਢਣ ਵਾਸਤੇ ਮਹਾਰਾਜ ਜੀ ਕੋਈ ਨਾ ਕੋਈ ਵਿਧ ਰਚਦੇ ਸੀ। ਮਰਦਾਨਾ ਜੀ ਦੇ ਰਾਹੀਂ ਵਿਧ ਰਚੀ ਜਾਂਦੀ ਸੀ ਤੇ ਮਹਾਰਾਜ ਜੀ ਭਲਾ ਕਰ ਦਿੰਦੇ ਸੀ। ਤੇ ਸਾਧ ਸੰਗਤ ਜੀ ਉੱਥੇ ਕਿਤੇ ਮੰਤਰ ਚੱਲਦੇ, ਸੱਚੀ ਬਾਣੀ ਜਿੱਥੇ ਧੁਰ ਕੀ ਬਾਣੀ ਹੋਵੇ, ਤੇ ਮਹਾਰਾਜ ਜੀ ਸ਼ਬਦ ਪੜ੍ਹਦੇ ਸੀ, ਉਹ ਸਾਰੇ ਕਾਲੇ ਇਲਮ ਉੱਡ ਜਾਂਦੇ ਸੀ, ਮੰਤਰ ਉੱਡ ਜਾਂਦੇ ਸੀ। ਇੱਥੇ ਗਏ ਮਹਾਰਾਜ ਜੀ, ਦੇਖੋ ਪਰਬਤਾਂ ਦੇ ਉੱਤੇ ਸਿੱਧਾਂ ਦੇ ਕੋਲ, ਉਹਨਾਂ ਕੋਲ ਕਿਤੇ ਮੰਤਰਾਂ ਦਾ ਘਾਟਾ ਸੀ, ਬੜੇ ਮੰਤਰ ਚਲਾਉਂਦੇ ਸੀ, ਉਹ ਵੀ ਉੱਡ ਜਾਂਦੇ ਸੀ, ਆਕਾਸ਼ ਦੇ ਵਿੱਚ ਲੁੱਕ ਜਾਂਦੇ ਸੀ। ਤੇ ਗੁਰੂ ਨਾਨਕ ਅੱਗੇ ਸਾਰੇ ਫੇਲ ਹੋ ਜਾਂਦੇ ਸੀ, ਪਾਤਸ਼ਾਹ ਜੀ ਅੱਗੇ ਕੋਈ ਵੀ ਪਾਸ ਨਹੀਂ ਸੀ ਹੁੰਦਾ। ਸਿੱਧਾਂ ਨੂੰ ਦੇਖੋ ਨਾਨਕ ਮਤੇ ਦੀ ਧਰਤੀ ਤੋਂ ਮਹਾਰਾਜ ਨੇ ਭਜਾਇਆ, ਕਹਿੰਦੇ ਸੀ ਸਾਡੀ ਧਰਤੀ ਹੈ, ਮਹਾਰਾਜ ਨਾਲ ਬੜੀ ਦੁਰਵਰਤੋਂ ਕੀਤੀ। ਤੇ ਉੱਥੋਂ ਵੀ ਮਹਾਰਾਜ ਦੀ ਕਿਰਪਾ ਐਸੀ ਬਣੀ, ਧਰਤੀ ਦੇ ਵਿੱਚ ਬੱਚਾ ਵੀ ਬਿਠਾਤਾ, ਕਹਿੰਦੇ ਬੋਲੇਗਾ ਸਿੱਧ ਮਤਾ ਤੇ ਤੁਸੀਂ ਉੱਠ ਕੇ ਚੱਲ ਜਿਓ, ਇਹ ਸਿੱਧਾਂ ਦੀ ਧਰਤੀ ਹੈ। ਤੇ ਮਹਾਰਾਜ ਜੀ ਕਹਿੰਦੇ ਇਹ ਤਾਂ ਕਿਸੇ ਦੀ ਵੀ ਨਹੀਂ ਧਰਤੀ, ਇਹ ਤੇ ਅਕਾਲ ਪੁਰਖ ਦੀ ਧਰਤੀ ਹੈ। 4 ਦਿਨ ਦੇ ਪ੍ਰਾਹੁਣੇ ਅਸੀਂ ਆਏ ਹੋਏ, ਅਸੀਂ ਕਿਹੜਾ ਕਿਤੇ ਸਦਾ ਰਹਿਣ ਵਾਸਤੇ ਆਏ, ਅਸੀਂ ਤੇ ਦੁਨੀਆ ਦਾ ਭਲਾ ਕਰਕੇ ਫਿਰ ਅੱਗੇ ਚਲੇ ਜਾਣਾ, ਤੁਸੀਂ ਫਿਕਰ ਨਾ ਕਰੋ।
ਪਰ ਇਹ ਮੁੜੇ ਨਹੀਂ ਸਿੱਧ। ਮਹਾਰਾਜ ਜੀ ਨਾਲ ਮੱਥਾ ਲਾ ਲਿਆ, ਕਹਿੰਦੇ ਨਾਨਕ ਤਪਾ ਕਹਿੰਦੇ ਸੀ ਮਹਾਰਾਜ ਨੂੰ। ਤੇ ਮਹਾਰਾਜ ਜੀ ਨੂੰ ਕਹਿੰਦੇ ਕਿ ਅਸੀਂ ਧਰਤੀ ਨੂੰ ਬੁਲਾਵਾਂਗੇ, ਜੇ ਧਰਤੀ ਕਹੇਗੀ ਸਿੱਧ ਮਤਾ ਫਿਰ ਤੁਸੀਂ ਤੁਰ ਜਿਓ, ਜੇ ਕਹੇਗੀ ਨਾਨਕ ਦੀ ਧਰਤੀ ਹੈ ਫਿਰ ਤੁਸੀਂ ਬਹਿ ਜਾਓ, ਅਸੀਂ ਤੁਰ ਜਾਂਗੇ। ਤੇ ਉਹ ਅਜੇ ਵੀ ਟੋਇਆ ਦਰਬਾਰ ਸਾਹਿਬ ਦੇ ਅੰਦਰ ਉਸੇ ਤਰ੍ਹਾਂ ਸ਼ੀਸ਼ਾ 'ਚ ਬੰਦ ਉਹ ਜਗ੍ਹਾ, ਬੱਚੇ ਨੂੰ ਦੱਬਤਾ ਵਿੱਚ ਸੁਕਾ ਕੇ। ਕਹਿੰਦੇ ਜਦੋਂ ਤੈਨੂੰ ਆਵਾਜ਼ ਮਾਰਾਂਗੇ ਤੂੰ ਉੱਚੀ ਸਾਰੀ ਕਹੀਂ ਸਿੱਧ ਮਤਾ ਹੈ, ਤਿੰਨ ਵਾਰੀ ਬੋਲਾਂਗੇ, ਤਿੰਨੇ ਵਾਰੀ ਤੂੰ ਕਹਿਣਾ, ਆਪੀ ਉੱਠ ਕੇ ਤੁਰ ਜਾਣਗੇ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਉੱਠ ਕੇ ਚਲੇ ਜਾਣਗੇ। ਤੇ ਮਹਾਰਾਜ ਜੀ ਨੂੰ ਪਤਾ ਸੀ ਉਹਨਾਂ ਤੋਂ ਕਿਤੇ ਕੁਛ ਛਿਪਿਆ ਸੀ ਗੁਰੂ ਨਾਨਕ ਪਾਤਸ਼ਾਹ ਤੋਂ। ਤੇ ਮਹਾਰਾਜ ਜੀ ਕਹਿੰਦੇ ਠੀਕ ਹੈ ਭਾਈ, ਜਿਵੇਂ ਤੁਹਾਨੂੰ ਚੰਗਾ ਲੱਗਦਾ ਕਰ ਲਓ। ਜਦੋਂ ਨਾ ਮੁੜੇ ਮਹਾਰਾਜ ਜੀ ਬੈਠੇ ਨੇ ਇੱਕ ਪਾਸੇ ਭਾਈ ਮਰਦਾਨਾ ਜੀ ਤੇ ਗੁਰੂ ਮਹਾਰਾਜ ਜੀ ਬੈਠੇ ਹਨ, ਦੂਜੇ ਪਾਸੇ ਸਿੱਧਾਂ ਦੀ ਮੰਡਲੀ ਬੈਠੀ ਹੈ। ਆਵਾਜ਼ਾਂ ਮਾਰਦੇ ਹਨ, ਬੱਚਾ ਬੋਲਦਾ ਹੀ ਨਹੀਂ। ਬੱਚਾ ਥੱਲੇ ਬੈਠਾ ਹੋਇਆ ਟੋਏ ਦੇ ਵਿੱਚ, ਮਹਾਰਾਜ ਨੇ ਸਵਾਸ ਖਿਲਾਰ ਤੇ ਉਹ ਬੱਚਾ ਬੇਹੋਸ਼ ਹੋ ਗਿਆ। ਦਸਵੇਂ ਦਵਾਰ ਸਵਾਸ ਖੜ ਗਏ ਤੇ ਵਾਰ-ਵਾਰ ਆਵਾਜ਼ਾਂ ਮਾਰਦਿਆਂ ਨੇ ਸਿੱਧ ਧਰਤੀ ਮਾਤਾ ਜੀ ਬੋਲੋ ਸਿੱਧ ਮਤਾ, ਤੇ ਕੋਈ ਹੋਏ ਤਾਂ ਬੋਲੇ, ਉੱਥੇ ਬੱਚਾ ਤਾਂ ਬੇਹੋਸ਼ ਪਿਆ ਵਿੱਚ। ਬੜਾ ਜ਼ੋਰ ਲਾਇਆ ਤੇ ਗੁਰੂ ਨਾਨਕ ਮਹਾਰਾਜ ਜੀ ਸ਼ਰਮਿੰਦੇ ਹੋ ਗਏ। ਜਦੋਂ ਨੀਵੀਆਂ ਪੈ ਗਈਆਂ, ਮਹਾਰਾਜ ਨੂੰ ਕਹਿੰਦੇ ਮਹਾਰਾਜ ਜੀ ਹੁਣ ਤੁਸੀਂ ਬੁਲਾਓ। ਸਤਿਗੁਰੂ ਜੀ ਕਹਿੰਦੇ ਭਾਈ ਸਾਨੂੰ ਬੁਲਾਉਣ ਦੀ ਲੋੜ ਨਹੀਂ, ਇਹ ਤਾਂ ਅਕਾਲ ਪੁਰਖ ਦੀ ਧਰਤੀ ਹੈ ਭਾਈ। ਤੇ ਫਿਰ ਜਦੋਂ ਨਾ ਮੁੜੇ ਮਹਾਰਾਜ ਜੀ ਨੇ ਸਤ ਕਰਤਾਰ ਕਹਿ ਕੇ ਕਿਹਾ ਤੇ ਸਾਧ ਸੰਗਤ ਜੀ ਧਰਤੀ ਚੋਂ ਆਵਾਜ਼ ਆਈ, ਕਹਿੰਦੇ ਅਕਾਲ ਪੁਰਖ ਦੀ ਧਰਤੀ ਗੁਰੂ ਨਾਨਕ ਮਹਾਰਾਜ ਦੀ ਧਰਤੀ ਹੈ, ਨਾਨਕ ਮਤਾ ਏ। ਉਸ ਵੇਲੇ ਜਦੋਂ ਆਵਾਜ਼ ਆਈ ਸ਼ਰਮਿੰਦੇ ਹੋਏ, ਨੀਵੀਆਂ ਪੈ ਗਈਆਂ। ਤੇ ਮਹਾਰਾਜ ਕਹਿੰਦੇ ਜਿਹੜਾ ਬੱਚਾ ਡੱਬਿਆ ਭਾਈ ਉਹਨੂੰ ਤਾਂ ਬਾਹਰ ਕੱਢ ਲਓ, ਉਹਦੇ ਸਵਾਸ ਵੀ ਖੜ ਗਏ ਨੇ ਵਿਚਾਰੇ ਦੇ। ਫਿਰ ਉਹ ਟੋਇਆ ਪੱਟ ਕੇ ਬੱਚਾ ਮਹਾਰਾਜ ਨੇ ਬਾਹਰ ਕਢਾਇਆ ਤੇ ਮਰਦਾਨਾ ਜੀ ਨੂੰ ਕਿਹਾ, ਮਰਦਾਨਾ ਜੀ ਜਲ ਦੇ ਛੱਟੇ ਮਾਰੋ। ਜਲ ਦੇ ਛੱਟੇ ਮਾਰ ਕੇ ਮਹਾਰਾਜ ਉਹਦੇ ਸਵਾਸ ਚਲਾਏ। ਉਹ ਬੱਚੇ ਨੂੰ ਵਿਚਾਰੇ ਨੂੰ ਥੱਲੇ ਦੱਬਿਆ ਟੋਏ 'ਚ। ਉਹ ਹਜੇ ਵੀ ਜਗ੍ਹਾ ਸੁਭਾਏਮਾਨ ਹੈ ਜਿੱਥੇ ਮਹਾਰਾਜ ਜੀ ਦਰਬਾਰ ਸਾਹਿਬ 'ਚ ਬੈਠੇ ਸੀ। ਦਰਬਾਰ ਸਾਹਿਬ ਸੁਭਾਏਮਾਨ ਹੈ, ਉੱਥੇ ਉਹ ਜਗ੍ਹਾ ਸ਼ੀਸ਼ੇ 'ਚ ਬੰਦ ਹੈ। ਉਹ ਚੁੱਲ੍ਹਾ ਵੀ ਬੰਦ ਹੈ ਉਸੇ ਤਰ੍ਹਾਂ ਜਿਹੜਾ ਮਹਾਰਾਜ ਦਾ ਚੁੱਲ੍ਹਾ ਚੱਲਦਾ ਰਿਹਾ ਸੀ। ਸਿੱਧਾਂ ਦੇ ਚੁੱਲ੍ਹੇ ਜਦੋਂ ਹਨੇਰੀ ਆਈ ਬੰਦ ਹੋ ਗਏ। ਅੱਗ ਲੈਣ ਗਿਆ ਮਰਦਾਨਾ ਜੀ ਤੇ ਅੱਗ ਨਹੀਂ ਦਿੱਤੀ ਸਿੱਧਾਂ ਨੇ। ਕਹਿੰਦੇ ਤੇਰਾ ਗੁਰੂ ਸਮਰੱਥ ਹੈ ਤੇ ਅੱਗ ਆਪੀ ਬਾਲ ਲੇ। ਤੇ ਮਹਾਰਾਜ ਜੀ ਦੀ ਜੋ ਚੁੱਲ੍ਹਾ ਸੀ ਜਿਹੜਾ ਉਹ ਹਨੇਰੀ ਦੇ ਵਿੱਚ ਮੀਂਹ ਦੇ ਵਿੱਚ ਵੀ ਚੱਲਦਾ ਰਿਹਾ। ਸਿੱਧਾਂ ਦੇ ਚੁੱਲ੍ਹੇ ਬੰਦ ਹੋ ਗਏ ਕਿਉਂਕਿ ਹਵਾ ਆਈ, ਹਨੇਰੀ ਆਈ, ਝੱਖੜ ਆਇਆ, ਉਹ ਅੱਗ ਜਿਹੜੀ ਸੀ ਖਤਮ ਹੋ ਗਈ। ਸਤਿਗੁਰੂ ਦਾ ਚੁੱਲ੍ਹਾ ਉਸੇ ਤਰ੍ਹਾਂ ਹੀ ਚੱਲਦਾ ਰਿਹਾ, ਉਹ ਉੱਥੇ ਸੁਭਾਏਮਾਨ ਹੈ ਚੁੱਲ੍ਹਾ ਉਸੇ ਤਰ੍ਹਾਂ, ਪਿੱਪਲ ਸੁਭਾਏਮਾਨ ਹੈ। ਉਹ ਉਹਦੇ ਨੂੰ ਛੱਟੇ ਮਾਰੇ ਛੇਵੇਂ ਪਾਤਸ਼ਾਹ ਨੇ ਹਰਾ ਭਰਾ ਕੀਤਾ, ਕੇਸਰ ਦੇ ਛੱਟਿਆਂ ਦੇ ਨਿਸ਼ਾਨ ਹਨ।
ਕਹਿਣ ਤੋਂ ਭਾਵ ਹੈ ਇੱਥੇ ਕਲਾ ਮਹਾਰਾਜ ਜੀ ਦੀ ਜਿੱਥੇ ਵਰਤਦੀ ਆ, ਉੱਥੇ ਕਾਲੇ ਇਲਮ ਕਿਤੇ ਇਹੋ ਜਿਹੀਆਂ ਕਲਾ ਨਹੀਂ ਚੱਲਦੀਆਂ, ਕਿਉਂਕਿ ਸਮਰੱਥ ਗੁਰੂ ਜੀ ਦੇ ਸਿਰ ਤੇ ਹੱਥ ਰੱਖਦਾ, ਉੱਥੇ ਟੂਣੇ ਟੱਪੇ ਸਭ ਭੱਜ ਜਾਂਦੇ ਹਨ। ਤੇ ਮਹਾਰਾਜ ਜੀ ਬਚਨ ਵੀ ਕਰਦੇ ਨੇ ਪੰਜਵੇਂ ਪਾਤਸ਼ਾਹ, ਹਰ ਹਰ ਤੰਤ ਮੰਤ ਗੁਰ ਦੀਨਾ। ਸੱਚੇ ਗੁਰੂ ਨੇ ਜਦੋਂ ਮੰਤਰ ਨਾਮ ਦਾ ਬਖਸ਼ਤਾ, ਫਿਰ ਦੁਨੀਆ ਦੇ ਮੰਤਰ ਕੁਝ ਨਹੀਂ ਕਰ ਸਕਦੇ। ਇਹੋ ਸੁਖ ਨਾਨਕ ਅਨਦਿਨ ਚੀਨਾ। ਤੇ ਮਹਾਰਾਜ ਜੀ ਕਹਿੰਦੇ ਭਾਈ ਇਹ ਸੁੱਖ ਉਹ ਮਾਲਕ ਤੋਂ ਮਿਲਦਾ, ਦਿਨ ਰਾਤ ਜਿਹੜਾ ਅੰਦਰ ਝੜੀ ਲੱਗੀ ਰਹਿੰਦੀ, ਅੰਦਰ ਸੁੱਖ ਪ੍ਰਾਪਤ ਹੋ ਜਾਂਦਾ ਹੈ, ਫਿਰ ਬਾਹਰਲੇ ਸੁੱਖਾਂ ਦੀ ਚਾਹ ਮਹਾਰਾਜ ਜੀ ਕਹਿੰਦੇ ਲਹਿ ਜਾਂਦੀ ਹੈ। ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ, ਆਸਾ ਮਹੱਲਾ ਪੰਜਵਾਂ। ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚੌਕੁੰਟ ਮਾਨੈ। ਮਹਾਰਾਜ ਜੀ ਕਹਿੰਦੇ ਜਿਹਨੂੰ ਨੀਵੇਂ ਨੂੰ ਕੋਈ ਲੋਕ ਕਹਿੰਦਾ ਸੀ ਇਹ ਛੂਤ ਹੈ, ਨੀਵੀਂ ਜਾਤ ਦਾ ਹੈ, ਇਹਨੂੰ ਕੋਈ ਧੱਕੇ ਮਾਰ ਮਾਰ ਕੇ ਕੱਢਿਆ ਨਾ, ਦੇਖੋ ਉੱਥੋਂ ਉਦਾਹਰਨ ਪੈਦਾ ਹੋ ਜਾਂਦੀ ਹੈ ਭਗਤ ਰਵਿਦਾਸ ਦੀ। ਮਹਾਰਾਜ ਜੀ ਕਹਿੰਦੇ ਨਾਮ 'ਚ ਐਸੀ ਬਰਕਤ ਹੈ, ਉਹ ਨੀਵਿਆਂ ਤੋਂ ਵੀ ਉੱਚੇ ਕਰਦਾ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਟਰੈ। ਤੇ ਮਹਾਰਾਜ ਜੀ ਬਚਨ ਕਰਦੇ ਨੇ ਪੰਚਮ ਪਾਤਸ਼ਾਹ ਜੀ, ਕਹਿੰਦੇ ਉਹ ਨੀਵਿਆਂ ਤੋਂ ਉੱਚੇ ਬਣਾ ਦਿੰਦਾ, ਨੀਚੋਂ ਊਚ ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਚੌਕੁੰਟ ਮਾਨੈ। ਦੁਨੀਆ ਤੇ ਨਹੀਂ, ਚੌਕੁੰਟਾਂ ਦੇ ਵਿੱਚ ਉਹਦਾ ਰਾਜ ਹੋ ਜਾਂਦਾ, ਸਮਰੱਥ ਰਾਜ, ਅਟੱਲ ਰਾਜ ਮਿਲਦਾ। ਫਿਰ ਇੱਥੇ ਕੋਈ ਜਾਤ ਬਰਾਦਰੀ ਦਾ ਸਵਾਲ ਨਹੀਂ, ਕੋਈ ਵੀ ਜਦੋਂ ਜਪਦਾ, ਗੁਰਮੁਖ ਬਣਦਾ, ਭਗਤ ਬਣਦਾ, ਉਹਦੀ ਜਾਤ, ਉਹਦੀ ਬਰਾਦਰੀ, ਉਹਦਾ ਸਭ ਕੁਛ ਮਹਾਰਾਜ ਜੀ ਖਤਮ ਕਰ ਦਿੰਦੇ ਹਨ। ਉਹ ਇੱਕ ਮਨੁੱਖ ਸੁੱਚਾ ਮਨੁੱਖ ਬਣ ਜਾਂਦਾ, ਸੱਚਾ, ਸਾਰਿਆਂ ਵਿੱਚ ਇੱਕੋ ਅੱਖ ਨਾਲ ਉਹ ਦੇਖਦਾ, ਉਹਦੀ ਈਰਖਾ, ਦਵੈਸ਼ ਸਭ ਕੁਛ ਖਤਮ ਹੋ ਜਾਂਦਾ। ਇੱਥੇ ਭਗਤ ਰਵਿਦਾਸ ਜੀ ਨਾਲ ਵੀ ਇਸੇ ਤਰ੍ਹਾਂ ਹੀ ਹੋਇਆ। ਭਗਤ ਨਾਮਦੇਵ ਜੀ ਨੂੰ ਮੰਦਰ ਚੋਂ ਕੱਢਤਾ, ਮੰਦਰ ਦਿਉਰਾ ਫੇਰਤਾ ਅਕਾਲ ਪੁਰਖ ਨੇ। ਉਹ ਦਿਉਰਾ ਦੇਖਿਆ ਤੁਸੀਂ ਮੰਦਰ, ਉਹਦਾ ਮੂੰਹ ਦੂਜੇ ਪਾਸੇ ਚਲਾ ਗਿਆ ਜਿੱਧਰ ਭਗਤ ਜੀ ਬੈਠੇ ਸੀ। ਫਿਰ ਰਵਿਦਾਸ ਜੀ ਦੇਖੋ ਬਚਨ ਕਰਦੇ ਹਨ, ਐਸੀ ਲਾਲ ਤੁਝ ਬਿਨ ਕਵਨ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਭਗਤ ਜੀ ਕਹਿੰਦੇ ਮੈਂ ਤਾਂ ਗਰੀਬ ਸੀ, ਮੈਨੂੰ ਕੋਈ ਪੁੱਛਦਾ ਨਹੀਂ ਸੀ, ਮੇਰੀ ਜਾਤ ਬਰਾਦਰੀ ਨੀਵੀਂ, ਪਰ ਤੁਸੀਂ ਇਸ ਸਮਰੱਥ ਹੋ ਠਾਕਰ ਜੀਓ, ਨੀਵਿਆਂ ਤੋਂ ਉੱਚੇ ਕਰ ਦਿੰਦੇ ਹੋ। ਨੀਚੋਂ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਟਰੈ। ਮਹਾਰਾਜ ਜੀ ਭਗਤ ਜੀ ਕਹਿੰਦੇ ਨੀਵਿਆਂ ਤੋਂ ਤੁਸੀਂ ਉੱਚੇ ਬਣਾ ਦਿੰਦੇ ਹੋ, ਤੁਹਾਡੀ ਇਹ ਕਿਰਪਾ ਹੈ, ਤੁਹਾਡਾ ਇਹ ਬਿਰਦ ਹੈ। ਤੇ ਮਹਾਰਾਜ ਜੀ ਵੀ ਬਚਨ ਕਰਦੇ ਨੇ, ਕਹਿੰਦੇ ਉਹ ਨੀਵਿਆਂ ਤੋਂ ਉੱਚੇ ਕਰ ਦਿੰਦਾ। ਨਾਮ ਜਪਤ ਚੌਕੁੰਟ ਮਾਨੈ, ਚੌਕੁੰਟਾਂ ਵਿੱਚ ਉਹਦਾ ਰਾਜ ਹੋ ਜਾਂਦਾ, ਉਹਨੂੰ ਮੰਨਿਆ ਜਾਂਦਾ। ਦਰਸ਼ਨ ਮੰਗੋ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਮਹਾਰਾਜ ਦਰਸਾਉਂਦੇ ਹਨ। ਮਹਾਰਾਜ ਜੀ ਬੇਨਤੀ ਕਰਦੇ ਹਨ, ਕਹਿੰਦੇ ਦਰਸ਼ਨ ਮੰਗੋ ਦਿਓ ਪਿਆਰੇ, ਮੈਂ ਦਰਸ਼ਨ ਚਾਹੁੰਦਾ। ਅਕਾਲ ਪੁਰਖ ਜੀਓ, ਪ੍ਰਭੂ ਜੀਓ, ਦਰਸ਼ਨ ਬਖਸ਼ਣਾ ਕਰੋ। ਤੁਮਰੀ ਕਿਰਪਾ ਸੇਵਾ ਤੇ ਕੌਣ ਕੌਣ ਤਾਰੇ। ਤੁਹਾਡੀ ਸੇਵਾ ਕਰਦੇ ਕਰਦੇ ਤੁਸੀਂ ਅਨੇਕਾਂ ਨੂੰ ਤਾਰਤਾ, ਅਨੇਕਾਂ ਜੀਵ ਤੁਹਾਡੀ ਸੇਵਾ ਕਮਾ ਕੇ ਆਪਣਾ ਜਨਮ ਸਫਲ ਕਰਕੇ ਚਲੇ ਗਏ। ਰਹਾਉ ਜਾ ਕੇ ਨਿਕਟ ਨ ਆਵੇ ਕੋਈ। ਮਹਾਰਾਜ ਜੀ ਬਚਨ ਕਰਦੇ ਹਨ ਵਿਸ਼ਰਾਮ ਦੇ ਕੇ, ਜਾ ਕੇ ਨਿਕਟ ਨਾ ਆਵੇ ਕੋਈ। ਮਹਾਰਾਜ ਜੀ ਕਹਿੰਦੇ ਜਿਹਦੇ ਨੇੜੇ ਕੋਈ ਆਉਂਦਾ ਨਹੀਂ ਸੀ, ਪਰਾਂ ਪਰਾਂ ਲੋਕ ਜਾਂਦੇ ਸੀ। ਸਗਲ ਸਿਸ਼ਟ ਵਾ ਕੇ ਚਰਨ ਮਲ ਧੋਈ। ਨਾਮ ਜਪਣ ਦੇ ਨਾਲ, ਤੇਰੀ ਸੇਵਾ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਉਹ ਇੰਨੇ ਨਿਰਮਲ ਹੋ ਗਏ। ਸਗਲ ਸਿਸ਼ਟ, ਸ੍ਰਿਸ਼ਟੀ ਹੁਣ ਉਹਨਾਂ ਨੂੰ ਪੂਜਦੀ ਹੈ, ਜਿਨ੍ਹਾਂ ਨੂੰ ਲੋਕ ਪਛਾਣਦੇ ਨਹੀਂ ਸੀ ਨਾ ਇਹ ਕੌਣ ਹੈ। ਤੇ ਮਹਾਰਾਜ ਜੀ ਕਹਿੰਦੇ ਤੁਹਾਡੇ ਨਾਮ ਵਿੱਚ, ਤੁਹਾਡੀ ਸੇਵਾ ਦੀ, ਤੁਹਾਡੀ ਕਮਾਈ ਦੇ ਵਿੱਚ ਇੰਨੀ ਬਰਕਤ ਹੈ। ਸਗਲ ਸਿਸ਼ਟ ਹੁਆ ਕੇ ਚਰਨ ਮਲ ਧੋਈ। ਹੁਣ ਉਸੇ ਗੁਰਸਿੱਖਾਂ ਦੇ, ਗੁਰਮੁਖਾਂ ਦੇ, ਭਗਤਾਂ ਦੇ ਲੋਕ ਚਰਨ ਧੋਂਦੇ ਹਨ। ਉਹੀ ਗੁਰਸਿੱਖ ਜਿਹੜੇ ਨਾਮ ਜਪ ਕੇ ਤੁਹਾਡੀ ਭਗਤੀ ਕਰਕੇ ਆਪਣਾ ਮਨ ਨਿਰਮਲ ਕਰ ਲੈਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਦੁਨੀਆ ਨੂੰ ਪੂਜਦੀ ਹੈ। ਮਹਾਰਾਜ ਦੇ ਬਰਾਬਰ ਬੈਠੇ ਹਨ। ਮਹਾਰਾਜ ਪੰਚਮ ਪਾਤਸ਼ਾਹ ਜੀ ਨੇ ਆਪ ਖੁਦ ਬਾਣੀ ਉਹਨਾਂ ਦੀ ਗੁਰੂ ਮਹਾਰਾਜ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ। 15 ਭਗਤ 11 ਭੱਟ, ਤੇ ਗੁਰਸਿੱਖਾਂ ਦੀ ਬਾਣੀ ਮਹਾਰਾਜ ਨੇ ਦਰਜ ਕੀਤੀ, ਕਿਉਂਕਿ ਉਹ ਬਰਾਬਰ ਬੈਠੇ ਹਨ ਮਹਾਰਾਜ ਦੇ, ਕਿਉਂਕਿ ਉਹਨਾਂ ਨੇ ਮਨ ਹੀ ਇੰਨਾ ਨਿਰਮਲ ਕਰ ਲਿਆ ਜਿਹਨੂੰ ਲੋਕ ਪਛਾਣਦੇ ਨਹੀਂ ਸੀ। ਤੇ ਮਹਾਰਾਜ ਜੀ ਕਹਿੰਦੇ ਹੁਣ ਸਗਲ ਸਿਸ਼ਟ ਉਹਨਾਂ ਦੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨਾ ਆਵਤ ਕਾਮ, ਸੰਤ ਪ੍ਰਸਾਦ ਤਾਂ ਕੋ ਜਪੀਏ ਨਾਮ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਪ੍ਰਾਨੀ, ਜਿਹੜਾ ਮਨੁੱਖ ਕਿਸੇ ਕੰਮ ਨਹੀਂ ਸੀ ਆਉਣ ਵਾਲਾ, ਤੇ ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ, ਸਤ ਪ੍ਰਸਾਦ ਤੋਂ ਭਾਵ ਪਰਮੇਸ਼ਰ ਦੀ ਕਿਰਪਾ। ਜਦੋਂ ਕਿਰਪਾ ਹੋ ਗਈ ਉਹਦੇ ਨਾਮ ਦੀ, ਤਾਂ ਕੋ ਨਾਮ ਜਪੈ। ਨਾਮ ਜਪ ਕੇ ਮਹਾਰਾਜ ਜੀ ਕਹਿੰਦੇ ਉਹ ਪਛਾਣ ਉਹਨਾਂ ਦੀ ਦੁਨੀਆ ਵਿੱਚ ਜਾਣ ਪਛਾਣ ਹੋ ਗਈ, ਦੁਨੀਆ ਉਹਨਾਂ ਨੂੰ ਜਪਣ ਲੱਗੀ, ਦੁਨੀਆ ਉਹਨਾਂ ਦੇ ਬਚਨ ਮੰਨਣ ਲੱਗੀ। ਸੰਤ ਸਾਧ ਸੰਗ ਮਨ ਹੋਵਤ ਜਾਗੈ। ਤੇ ਮਹਾਰਾਜ ਜੀ ਕਹਿੰਦੇ ਸਾਧ ਸੰਗਤ ਕਰਨ ਦੇ ਨਾਲ ਮਨ ਸੋਇਆ ਪਿਆ ਨਾ, ਜਿਹੜਾ ਮੱਧ ਦੇ ਵਿੱਚ ਮਨ ਜਿਹੜਾ ਸੁੱਤਾ ਪਿਆ ਸਾਡਾ, ਮਹਾਰਾਜ ਜੀ ਕਹਿੰਦੇ ਉਹ ਮਨ ਜਾਗਦਾ। ਸਾਧ ਸੰਗਤ ਕਰਨ ਦੇ ਨਾਲ ਮਨ ਸੁਚੇਤ ਹੋ ਜਾਂਦਾ, ਮਨ ਉਹ ਨੀਂਦ ਚੋਂ ਬਾਹਰ ਆ ਜਾਂਦਾ। ਤਬ ਪ੍ਰਭ ਨਾਨਕ ਮੀਠੇ ਲਾਗੇ।
ਤੇ ਮਹਾਰਾਜ ਜੀ ਕਹਿੰਦੇ ਉਹ ਸਾਨੂੰ ਮਿੱਠੇ ਲੱਗਦੇ ਹਨ ਐਸੇ ਗੁਰਸਿੱਖ ਜਿਹੜੇ ਮਨ ਨੂੰ ਸੁੱਤੇ ਨੂੰ ਜਗਾ ਕੇ ਉਹਦੇ ਚਰਨਾਂ ਵਿੱਚ ਟਿਕਾ ਦਿੰਦੇ ਹਨ। ਗੁਰੂ ਦੀ ਸੰਗਤ ਕਰਕੇ ਤਬ ਪ੍ਰਭ ਨਾਨਕ ਮਿੱਠੇ ਲਾਗੇ। ਮਹਾਰਾਜ ਜੀ ਕਹਿੰਦੇ ਐਸੇ ਗੁਰਸਿੱਖ ਭਗਤ ਜਨ ਗੁਰਮੁਖ ਸਾਨੂੰ ਮਿੱਠੇ ਲੱਗਦੇ ਹਨ, ਭਾਵ ਚੰਗੇ ਲੱਗਦੇ ਹਨ, ਜਿਹੜੇ ਸਾਧ ਸੰਗਤ ਕਰਕੇ ਆਪਣੇ ਮਨ ਨੂੰ ਸੁਚੇਤ ਕਰ ਲੈਂਦੇ ਹਨ, ਮਨ ਦੀ ਮੈਲ ਤਾਰ ਕੇ ਮਨ ਅਤੇ ਤਨ ਦੋਵੇਂ ਨਿਰਮਲ ਕਰ ਲੈਂਦੇ ਹਨ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਸਤਿਗੁਰੂ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਬਾਣੀ ਵਿਚਾਰ ਦੇ ਜੀ। ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸਮਰੱਥ ਬਖਸ਼ਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।